ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ, ਇੱਕ ਨਵਾਂ ਘਰ ਲੈ ਕੇ। ਸੋ ਅੱਜ ਦਾ ਜਿਹੜਾ ਘਰ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਦਸ਼ਮੇਸ਼ ਨਗਰ ਅੰਮ੍ਰਿਤਸਰ ਰੋਡ ਦੇ ਬਿਲਕੁਲ ਨੇੜੇ ਆ। 5 ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ। ਅੱਗੇ 2 ਦੁਕਾਨਾਂ ਬਣੀਆਂ ਹੋਈਆਂ, ਸਟਾਰਟਿੰਗ ਤੇ ਆਪਾਂ ਦੇਖੀਆਂ। ਸੋ 2 ਬੈੱਡਰੂਮ ਆ, ਇੱਕ ਲਿਵਿੰਗ ਏਰੀਆ ਤੇ ਘਰ ਤੇ ਕਾਫੀ ਵੱਡਾ ਜਿਹੜਾ ਉੱਪਰ ਜਾਲ ਦਿੱਤਾ ਹੋਇਆ ਵੈਂਟੀਲੇਸ਼ਨ ਵਾਸਤੇ, ਰੋਸ਼ਨੀ ਵਾਸਤੇ। ਸੋ ਆਜੋ, ਉਸ ਤੋਂ ਪਹਿਲਾਂ ਆਪਾਂ ਘਰ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ। ਤੇ ਆਪਾਂ ਘਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ। ਤੇ ਸੋ ਅੱਜ ਜਿਹੜਾ ਘਰ ਆਪਾਂ ਦੇਖ ਰਹੇ ਹਾਂ, ਦਸ਼ਮੇਸ਼ ਨਗਰ ਅੰਮ੍ਰਿਤਸਰ ਰੋਡ ਦੇ ਬਿਲਕੁਲ ਨੇੜੇ, 5 ਮਰਲਿਆਂ ਦੇ ਵਿੱਚ, ਯਾਨੀ ਕਿ ਵੱਡੇ 5 ਮਰਲਿਆਂ ਦੇ ਵਿੱਚ ਇਹ ਘਰ ਜਿਹੜਾ ਬਣਿਆ ਹੋਇਆ। ਜੇਕਰ ਇਹਦੀਆਂ ਕੰਧਾਂ ਦੀ ਗੱਲ ਕਰੀਏ ਤਾਂ ਕੰਧਾਂ ਹੈਗੀਆਂ ਸਾਂਝੀਆਂ, ਘੱਟੋ ਘੱਟ 2.5-2.5 ਫੁੱਟ ਚੌੜੀਆਂ ਜਿਹੜੀਆਂ ਕੰਧਾਂ ਹੈਗੀਆਂ। ਸੋ ਕੰਧਾਂ ਪੁਰਾਣੀਆਂ 2.5-2.5 ਫੁੱਟ ਦੀਆਂ। ਅੱਗੇ 2 ਦੁਕਾਨਾਂ ਤੇ ਇਹ ਪਿੱਛੇ 2 ਜਿਹੜੇ ਆ ਬੈੱਡਰੂਮ ਬਣੇ ਹੋਏ ਆ। ਬਹੁਤ ਹੀ ਸੋਹਣੀ ਹਾਲਤ ਦੇ ਵਿੱਚ ਇਹ ਘਰ ਵਿਕਾਊ ਹੈਗਾ। ਲਗਭਗ 15 ਸਾਲ ਹੋ ਗਏ ਆ ਇਸ ਘਰ ਨੂੰ ਬਣੇ ਨੂੰ। ਇਸ ਘਰ ਦੀਆਂ ਕੰਧਾਂ ਜਿਹੜੀਆਂ ਸਾਂਝੀਆਂ ਤੇ 2.5 ਫੁੱਟ ਚੌੜੀਆਂ, 2 ਬੈੱਡਰੂਮ ਆ। ਇਹ ਦੂਸਰਾ ਬੈੱਡਰੂਮ ਆਪਾਂ ਦੇਖ ਸਕਦੇ ਹਾਂ। ਸੋ ਬਹੁਤ ਹੀ ਵਧੀਆ ਕਮਰਸ਼ੀਅਲ ਏਰੀਆ ਦੇ ਵਿੱਚ ਇਹ ਘਰ ਹੈਗਾ, ਦਸ਼ਮੇਸ਼ ਨਗਰ ਅੰਮ੍ਰਿਤਸਰ ਰੋਡ ਦੇ ਨੇੜੇ, ਵੱਡੇ 5 ਮਰਲਿਆਂ ਦੇ ਵਿੱਚ ਇਹ ਘਰ ਆ। ਤੇ ਇਹਦੇ ਰੇਟ ਦੀ ਆਪਾਂ ਗੱਲ ਕਰੀਏ ਤਾਂ 30 ਲੱਖ ਰੁਪਈਆ ਡਿਮਾਂਡ ਰੱਖੀ ਹੈ ਸਿਰਫ ਮਾਲਕ ਨੇ। ਇਸ ਘਰ ਦੀ ਰਸੋਈ ਦੇਖ ਸਕਦੇ ਹੋ ਤੁਸੀਂ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਘਰ ਹੈਗਾ। ਅੱਗੇ 2 ਦੁਕਾਨਾਂ, ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ, 30 ਲੱਖ ਰੁਪਈਆ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਜਿਸ ਵੀ ਵੀਰ ਭਰਾ ਨੇ ਇਸ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਘਰ ਨੂੰ ਖਰੀਦ ਵੀ ਸਕਦੇ ਹੋ। ਸੋ ਬਹੁਤ ਹੀ ਵਧੀਆ ਲੋਕੇਸ਼ਨ ਦੇ ਉੱਤੇ, ਬਹੁਤ ਹੀ ਵਧੀਆ ਏਰੀਏ ਦੇ ਵਿੱਚ ਇਹ ਘਰ ਬਣਿਆ ਹੋਇਆ। ਸੋ ਆਸੇ-ਪਾਸੇ ਦੇ ਏਰੀਏ ਨੂੰ ਵੀ ਝਾਤ ਤੁਸੀਂ ਮਾਰ ਸਕਦੇ ਹੋ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਫ੍ਰੀ ਆਫ ਕਾਸਟ ਆ, ਕੋਈ ਖਰਚਾ ਨਹੀਂ ਆਉਂਦਾ, ਪਰ ਕਿਸੇ ਵੀਰ ਭਰਾ ਦੀ ਮਦਦ ਜ਼ਰੂਰ ਹੋ ਜਾਂਦੀ ਹੈ। ਸੋ baba property ਚੈਨਲ ਹੀ ਆ ਜਿਹੜਾ ਤੁਹਾਨੂੰ ਆਸੇ-ਪਾਸੇ ਦੀ ਲੋਕੇਸ਼ਨ ਦਿਖਾਉਂਦੇ ਰਹਿੰਦੇ ਆ। ਸੋ ਘਰ ਬਾਰੇ ਕੋਸ਼ਿਸ਼ ਕਰਦੇ ਹੁੰਦੇ ਆ ਕਿ ਪੂਰੀ ਜਾਣਕਾਰੀ ਜਿਹੜੀ ਦੇਈਏ, ਜਿੰਨੀ ਕਿ ਮਾਲਕ ਸਾਨੂੰ ਜਾਣਕਾਰੀ ਦਿੰਦਾ ਉਨੀ ਕੁ ਜਾਣਕਾਰੀ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਹੁੰਦੇ ਆ। ਬਹੁਤ ਹੀ ਸੋਹਣੇ ਏਰੀਆ ਦਸ਼ਮੇਸ਼ ਨਗਰ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਮੋਗਾ ਸ਼ਹਿਰ ਦੇ ਵਿੱਚ 2 ਦੁਕਾਨਾਂ ਪਲੱਸ ਮਕਾਨ ਬਣਿਆ ਹੋਇਆ ਤੇ ਮਕਾਨ ਵੀ ਜਿਹੜਾ ਬਹੁਤ ਵਧੀਆ ਹਾਲਤ ਦੇ ਵਿੱਚ ਆ। ਸੋ ਰੇਟ ਦੀ ਗੱਲ ਕਰੀਏ ਤਾਂ 30 ਲੱਖ ਰੁਪਈਆ ਡਿਮਾਂਡ ਜਿਹੜੀ ਆ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਅੱਗੇ 2 ਦੁਕਾਨਾਂ ਹੈਗੀਆਂ, ਪਿੱਛੇ 2 ਬੈੱਡਰੂਮ ਬਣੇ ਆ, ਰਸੋਈ ਆ, ਲਿਵਿੰਗ ਏਰੀਆ। ਸੋ ਕਾਫੀ ਵਧੀਆ ਜਿਹੜਾ ਘਰ ਬਣਿਆ ਹੋਇਆ। ਫਰਸ਼ ਦੀ ਗੱਲ ਕਰੀਏ ਤਾਂ ਕਰੇਜੀ ਪੱਥਰ ਜਿਹੜਾ ਉਹ ਲੱਗਿਆ ਹੋਇਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਜ਼ਰੂਰ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆ। ਤੁਸੀਂ ਵੀਡੀਓ ਬਣਾ ਕੇ ਦੋ ਤਿੰਨ ਫੋਟੋਆਂ ਖਿੱਚ ਕੇ ਤੇ ਘਰ ਦੀ ਸਾਰੀ ਡਿਟੇਲ ਦੇ ਨਾਲ ਸਾਨੂੰ ਜਾਣਕਾਰੀ ਦਿਓ ਤੇ ਐਡ ਆਪਾਂ ਤੁਹਾਡੀ ਜਿਹੜੀ ਹੈ ਫ੍ਰੀ 'ਚ ਕਰਾਂਗੇ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਇਸੇ ਤਰ੍ਹਾਂ ਹੀ ਸਹਿਯੋਗ ਬਣਾਈ ਰੱਖਿਓ। ਸੋ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ।